ਪੀਤੇ ਕਾਲ ਅਕਾਲੀ ਯੂਥ ਪ੍ਰਧਾਨ ਸਰਜੀਤ ਸਿੰਘ ਝਿੰਜਰ ਦੇ ਵੱਲੋਂ ਇੱਕ ਫੋਟੋਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨਜ਼ਰ ਆ ਰਹੇ ਸੀ ਹਾਲਾਂਕਿ ਇਸ ਤੇ ਵੱਡੇ ਇਲਜ਼ਾਮ ਲਗਾਏ ਗਏ ਫੋਟੋਆਂ ਸ਼ੇਅਰ ਕੀਤੀਆਂ ਗਈਆਂ ਜਿਸ ਤੇ ਉਹ ਲਿਖਦੇ ਨਜ਼ਰ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਦਿੱਲੀ ਨਾਲ ਯਾਰੀ ਜਿਹੜੀ ਹੈ ਉਹ ਬੇਨਕਾਬ ਹੋ ਗਈ ਹੈ ਉਹਨਾਂ ਦਾ ਕਹਿਣਾ ਸੀ ਕਿ ਹਨੇਰਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਆਰਐਸਐਸ ਦੇ ਏਜੰਟਾਂ ਦੇ ਨਾਲ ਮੀਟਿੰਗਾਂ ਕੀਤੀਆਂ ਚਾਰੀਆਂ ਨੇ ਦਾਸੀ ਕੀ ਤਸਵੀਰਾਂ ਵਾਇਰਲ ਹੋਈਆਂ ਉਥੇ ਹੀ ਪੰਥਕ ਸਿਆਸਤ ਦੇ ਵਿੱਚ ਕਾਫੀ ਹਲਚਲ ਪੈਦਾ ਹੋ ਗਈ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਹੁਣ ਇਹਨਾਂ ਫੋਟੋਆਂ ਨੂੰ ਲੈ ਕੇ ਜਿਹੜੀ ਹੈ ਉਹ ਸਾਰੀ ਸਚਾਈ ਸਾਹਮਣੇ ਆ ਗਈ ਹੈ ਇੱਕ ਲੀਟਰ ਹੈ ਜਿਨ੍ਹਾਂ ਦੇ ਵੱਲੋਂ ਇਸ ਫੋਟੋਆਂ ਨੂੰ ਲੈ ਕੇ ਜਿਹੜੇ ਨੇ ਉਹ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਉਸ ਫੋਟੋ ਦੇ ਵਿੱਚ ਕਿਹੜੇ ਲੀਡਰਾਂ ਜਾਂ ਆਰਐਸਐਸ ਦੇ ਏਜੰਟ ਨੇ ਜਿਹੜੇ ਇਲਜ਼ਾਮ ਜਿਹੜੇ ਸਰਜੀਤ ਸਿੰਘ ਝਿੰਝਰ ਲਾਉਂਦੇ ਨਜ਼ਰ ਆਏ ਗਿਆਨੀ ਅਰਪੀ ਸਿੰਘ ਦੇ ਨਾਲ ਕਿਹੜੇ-ਕਿਹੜੇ ਉਹ ਜਿਹੜੇ ਬੰਦੇ ਨੇ ਨਜ਼ਰ ਆ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਜਿਸ ਦੇ ਵਿੱਚ ਉਹ ਵੱਡੇ ਖੁਲਾਸੇ ਕਰਦੇ ਨਜ਼ਰ ਆਏ ਤੇ ਜਿਹੜੇ ਐ ਉਹ ਬਾਦਲ ਧੜੇ ਨੂੰ ਵੀ ਨਸੀਹਤ ਦਿੰਦੇ ਨਜ਼ਰ ਆਏ ਸਰਜੀਤ ਸਿੰਘ ਝਿੰਝਰ ਨੂੰ ਵੀ ਉਹ ਖਰੀਆਂ-ਖਰੀਆਂ ਸੁਣਾਉਂਦੇ ਨਜ਼ਰ ਆਏ ਇਹ ਫੋਟੋਆਂ ਦੇ ਪਿੱਛੇ ਦਾ ਅਸਲ ਸੱਚ ਕੀ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੋ ਕਾਲਡ ਲੀਡਰ ਝਿੰਝਰ ਜਿਨ੍ਹਾਂ ਨੇ ਮੇਰੀ ਫੋਟੋ ਮੇਰੀ ਤਸਵੀਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਖਾਣਾ ਖਾਂਦਿਆਂ ਦੀ ਇੱਕ ਨੀਂਹ ਹਰਕਤ ਕਰਦੇ ਹੋਏ ਪਬਲਿਕ ਕੀਤੀ ਰੀਲ ਕੀਤੀ ਉਹ ਵੀ ਚੋਰੀ ਖਿੱਚੀ ਹੋਈ ਫੋਟੋ ਮੈਂ ਦੱਸਣਾ ਚਾਹੁੰਦਾ ਇੱਕ ਕਾਮਨ ਮਿੱਤਰ ਸਾਡਾ ਕਾਮਨ ਫਰੈਂਡ ਸਾਡਾ ਜਿਹੜਾ ਐਨ ਆਰ ਆਈ ਅਮਰੀਕਾ ਤੋਂ ਆਇਆ ਹੋਇਆ ਸੀਗਾ ਉਸ ਨਾਲ ਬੈਠ ਕੇ ਅਸੀਂ ਖਾਣਾ ਖਾਧਾ ਉਸ ਟਾਈਮ ਸਾਡੀ ਕਿਸੇ ਨੇ ਚੋਰੀ ਫੋਟੋ ਖਿੱਚ ਲਈ ਇਸ ਤੋਂ ਬਾਅਦ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਉਸ ਟਾਈਮ ਤੇ ਉੱਥੇ ਸਾਨੂੰ ਪਬਲਿਕ ਪਲੇਸ ਤੇ ਹੋਟਲ ਦੇ ਵਿੱਚ ਪਰਵਿੰਦਰ ਸੁਹਾਣਾ ਅਕਾਲੀ ਦਲ ਬਾਦਲ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਮਹਾਲੀ ਉਹਨਾਂ ਨੇ ਸਾਨੂੰ ਦੇਖ ਕੇ ਉਹ ਸਾਡੇ ਕੋਲ ਆਏ ਆਣ ਕੇ ਸਾਨੂੰ ਜ਼ਹਿਦਾਦ ਸਾਹਿਬ ਨੂੰ ਉਹਨਾਂ ਨੇ ਗੋਡੀਆਂ ਹੱਥ ਲਾਇਆ ਗੋਡੀਆਂ ਹੱਥ ਲਾ ਕੇ ਉਹਨਾਂ ਨੇ ਫਤੇ ਵੀ ਸਾਂਝੀ ਕੀਤੀ ਫਤੇ ਸਾਂਝੀ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਜ਼ਹਿਦਾਦ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪੰਥ ਦੇ ਲਈ ਉਸ ਤੋਂ ਬਾਅਦ ਉਹ ਮੈਨੂੰ ਮਿਲੇ ਮੈਨੂੰ ਮਿਲ ਕੇ ਮੇਰੇ ਨਾਲ ਉਹਨਾਂ ਨੇ ਫੋਨ ਨੰਬਰ ਆਪਣਾ ਸ਼ੇਅਰ ਕੀਤਾ ਆਪਦਾ ਫੋਨ ਨੰਬਰ ਮੇਰੇ ਫੋਨ ਦੇ ਵਿੱਚ ਸੇਵ ਕਰਾ ਕੇ ਗਏ ਤੇ ਮੈਨੂੰ ਇੱਥੋਂ ਤੱਕ ਕਿਹਾ ਕਹਿੰਦੇ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਮੈਂ ਆਣ ਕੇ ਤੁਹਾਨੂੰ ਮਿਲਾਂਗਾ ਤੁਸੀਂ ਗਿਲਸਾਹਬ ਨੂੰ ਗਿਲਕੋ ਵਾਲਿਆਂ ਨੂੰ ਭਾਜਪੀ ਦੇ ਵਿੱਚ ਸ਼ਾਮਲ ਕਰਾ ਕੇ ਬੜਾ ਵਧੀਆ ਕੰਮ ਕੀਤਾ ਉਹਨਾਂ ਨੂੰ ਤੁਸੀਂ ਨਰਕ ਦੇ ਵਿੱਚੋਂ ਕੱਢ ਲਿਆਇਓ ਇੱਥੋਂ ਦਾ ਘਾਡੀਆਂ ਗੱਲਾਂ ਹੋਈਆਂ ਉਹ ਉਸ ਵਕਤ ਪ੍ਰਵਿੰਦਰ ਸੁਹਣਾ ਜੀ ਸ਼ਰਾਬ ਦੇ ਵਿੱਚ ਪੂਰੇ ਫੁੱਲ ਟਨ ਸੀਗੇ ਐਨ ਰੱਜਿਓ ਇਸ ਨੂੰ ਨੂੰ ਪਤਾ ਨਹੀਂ ਸੀ ਲੱਗ ਰਿਹਾ ਕੀ ਗੱਲ ਕਰ ਰਿਹਾ ਕੀ ਨਹੀਂ ਕਰ ਰਿਹਾ ਉਹਨਾਂ ਦੇ ਨਾਲ 10-12 ਲੋਕ ਹੋਰ ਸੀਗੇ ਜਿਹੜੇ ਉੱਥੇ ਬੈਠੇ ਹੋਏ ਸ਼ਰਾਬ ਪੀ ਰਹੇ ਸੀਗੇ ਮੀਟ ਖਾ ਰਹੇ ਸੀਗੇ ਤੇ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਮੈਚ ਚੱਲ ਰਿਹਾ ਸੀ ਉਸ ਮੈਚ ਨੂੰ ਉਹ ਇੰਜੋਏ ਕਰ ਰਹੇ ਸੀ ਸੈਲੀਬ੍ਰੇਟ ਕਰ ਰਹੇ ਸੀਗੇ ਉਸ ਟਾਈਮ ਇਹ ਫੋਟੋ ਖਿੱਚੀ ਗਈ ਇਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆ ਸੋ ਕਾਲਡ ਝਿੰਜਰ ਹੈਗੇ ਆ ਜਿਨ੍ਹਾਂ ਨੇ ਫੋਟੋ ਰਿਲੀਜ਼ ਕਰਕੇ ਤੇ ਮੇਰੇ ਤੇ ਅਨਾਪ ਸ਼ਨਾਪ ਬੋਲ ਕੇ ਸਾਡੇ ਤੇ ਜਿਹੜਾ ਮੀਡੀਆ ਦੇ ਵਿੱਚ ਬੋਲਿਆ ਹੈ ਇਹ ਝੰਜਰ ਸਾਵ ਐਸੇ ਮੇਰੇ ਆਫਿਸ ਦੇ ਵਿੱਚ ਆ ਜਿੱਥੇ ਮੈਂ ਬੈਠਾ ਮਹਾਲੀ ਸਥਿਤ ਮੇਰੇ ਆਫਿਸ ਦੇ ਵਿੱਚ ਐਸੇ ਸੋਫੇ ਤੇ ਆ ਜਿਹੜਾ ਤੁਸੀਂ ਸੋਫਾ ਦੇਖ ਪਾ ਰਹੇ ਹੋ ਐਸੇ ਸੋਫੇ ਤੇ ਬੈਠ ਕੇ ਚਾਹ ਪਾਣੀ ਪੀ ਕੇ ਨਮਕੀਨ ਖਾ ਕੇ ਤੇ ਮੇਰੇ ਆਫਿਸ ਦੀ ਹੀ ਨਮਖਰਾਮੀ ਕਰਕੇ ਇਹਨਾਂ ਨੇ ਅੱਜ ਨਮਖਰਾਮੀ ਕੀਤੀ ਲੂਣਰਾਮੀ ਕੀਤੀ ਇਹਨਾਂ ਨੇ ਇਸੇ ਆਫਿਸ ਉੱਤੇ ਵਿੱਚ ਬੈਠ ਕੇ ਇਸੇ ਸੋਫੇ ਤੇ ਬੈਠ ਕੇ ਇਹਨਾਂ ਨੇ ਯੂਥ ਅਕਾਲੀ ਦਲ ਬਾਦਲ ਦੀਆਂ ਅਹੁਦੇਦਾਰੀਆਂ ਵੰਡੀਆਂ ਮੇਰੇ ਕੋਲੇ ਇਹਦੇ ਸਬੂਤ ਪਏ ਆ ਮੈਂ ਕਹੋ ਤੇ ਅਹੀਂ ਇਹਨੂੰ ਸਾਬਤ ਕਰ ਦਵਾਂਗੇ ਬਾਈ ਨੇਮ ਦੱਸ ਦਵਾਂਗੇ ਕਿਹੜੀ ਕਿਹਦੀ ਇਹਨੇ ਅਉਦੇਦਾਰੀ ਐ ਇਸ ਆਫਿਸ ਦੇ ਵਿੱਚ ਬੈਠ ਕੇ ਵੰਡੀ ਇੱਕ ਕਿਸਮੂ ਦਾ ਕਹਿੰਦੇ ਆ ਸਾਡੇ ਬਾਰੇ ਅਨਾਪਛਨਾਬ ਬੋਲਦੇ ਆ ਇਹ ਬਿਲਕੁਲ ਗਰਤ ਗੱਲ ਐ ਇਹ ਮੈਂ ਕਲੀਅਰ ਕਰਨਾ ਚਾਹੁੰਦਾ ਵਾਂ ਤੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਦੂਜੀ ਗੱਲ ਜਿਹੜੀ ਹੈਗੀ ਆ ਪ੍ਰਵਿੰਦਰ ਸੁਹਾਣਾ ਜੀ ਇਹ ਜਿਸ ਟਾਈਮ ਮਰਜੀ ਐ ਜਾ ਕੇ ਗੁਰਦੁਆਰੇ ਜਾ ਕੇ ਕੈਦਮ ਗੁਰਦੁਆਰੇ ਛੱਡ ਕੇ ਜੇ ਉੱਥੇ ਸਾਨੂੰ ਨਹੀਂ ਮਿਲਿਆ ਜੇ ਨਹੀਂ ਇਹਨੇ ਸ਼ਰਾਬ ਪੀਤੀ ਜੇ ਨੇ ਨਹੀਂ ਮੀਟ ਖਾਧਾ ਇਹਨੇ ਜ਼ਹੀਦਾਰ ਨੇ ਆਪਣੇ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਜ਼ਹੀਦਾਰ ਕਿ ਨਹੀਂ ਇਹਨੇ ਖਾਦਾ ਤੁਹਾਨੂੰ ਦੱਸ ਦਵੇ ਨਹੀਂ ਉਥੇ ਮੈਚ ਇੰਜੋਏ ਕਰ ਰਿਆ ਸੀਗਾ ਤੇ ਦੱਸੇ ਸਾਨੂੰ ਰਹੀ ਗੱਲ ਫੋਟੋ ਦੀ ਫੋਟੋ ਮੇਰੀਆਂ ਫੋਟੋਆਂ ਤੇ ਬਾਦਲ ਪਰਿਵਾਰ ਦੇ ਨਾਲ ਸਾਰਿਆਂ ਨਾਲ ਹੈਗੀਆਂ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਮੇਰੀਆਂ ਫੋਟੋਆਂ ਆ ਮੇਰੀਆਂ ਫੋਟੋਆਂ ਸੁਖਵੀਰ ਬਾਦਲ ਜੀ ਦੇ ਨਾਲ ਆ ਮੇਰੀਆਂ ਫੋਟੋਆਂ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਨਾਲ ਆ ਮੇਰੀਆਂ ਫੋਟੋਆਂ ਬੀਬਾ ਹਰਸਮਰਤ ਕੌਰ ਜੀ ਦੇ ਨਾਮ ਆ ਅਈਓ ਨਾ ਤਾਂ ਬੜਾ ਰਿਗਾਰਡ ਕਰਦੇ ਆ ਸਤਿਕਾਰ ਕਰਦੇ ਆ ਸਾਡੇ ਸਮਾਜਿਕ ਫੰਕਸ਼ਨਾਂ ਦੇ ਵਿੱਚ ਇੱਕ ਦੂਜੇ ਨਾਲ ਮੇਲ ਜੋਲ ਜਿਹੜਾ ਸਾਡਾ ਹੁੰਦਾ ਰਹਿੰਦਾ ਉਸੇ ਦੇ ਤਹਿਤ ਇਹ ਵੀ ਇੱਕ ਸਮਾਜਿਕ ਤੌਰ ਤੇ ਇੱਕ ਖਾਣਾ ਸੀ ਰਾਤ ਦਾ ਜਿਹੜਾ ਅਸੀਂ ਖਾ ਰਹੇ ਸੀ ਤੇ ਜਿਸ ਦੇ ਉੱਤੇ ਇਹਨਾਂ ਨੇ ਓਛੀ ਰਾਜਨੀਤੀ ਕੀਤੀ ਮੈਂ ਸਮਝਦਾ ਹਾਂ ਇਸ ਤਰ੍ਹਾਂ ਦਾ ਕੰਮ ਇਹਨਾਂ ਨੂੰ ਅਕਾਲੀ ਦਲ ਬਾਦਲ ਨੂੰ ਸੋਭਦਾ ਨਹੀਂ ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਤੇ ਇਸ ਦੇ ਉੱਤੇ ਮੈਂ ਸੁਖਵੀਰ ਸਿੰਘ ਬਾਦਲ ਜੀ ਨੂੰ ਵੀ ਰਿਕਵੈਸਟ ਕਰਨੀ ਚਾਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਨਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਨ ਬਿਨਾਂ ਗੱਲੋਂ ਕਿਸੇ ਨੂੰ ਟੈਗ ਕਰਨਾ ਕਿਸੇ ਨੂੰ ਗਲਤ ਬੋਲਣਾ ਇਹ ਠੀਕ ਨਹੀਂ ਤੇ ਇਹੋ ਜੀਆਂ ਹਰਕਤਾਂ ਕਾਰਨ ਹੀ ਪੰਜਾਬ ਦੇ ਵਿੱਚ ਜਿਹੜੀ ਅਸ਼ਾਂਤੀ ਫੈਲਦੀ ਹੈ ਇਹੋ ਜੀਆਂ ਵੱਖਵਾਦੀ ਵਾਲੀਆਂ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਆਪਦੇ ਇਹ ਇਹਨਾਂ ਨੂੰ ਸਮਝਾਉਣੇ ਦਾ ਮੋਟੇ ਨਹੀਂ ਡਰਾ